ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਵਰਲਡ ਹੈਲਥ ਡੇ ਨੂੰ ਸੈਲੀਬ੍ਰੇਟ ਕਰਨ ਲਈ ਹੈ ਵਰਲਡ ਹੈਲਥ ਡੇ ਦੇ ਲਾਲ ਅਸੀਂ ਸਾਡੇ ਸਾਰੇ ਪੇਸ਼ੈਂਟਸ ਨੂੰ ਆਮ ਪਬਲਿਕ ਨੂੰ ਬੋਨ ਐਂਡ ਜੋਇੰਟ ਰਿਲੇਟਡ ਪ੍ਰੋਬਲਮਸ ਬਾਰੇ ਨੋਲੇਜ ਸ਼ੇਅਰ ਕਰਾਂਗੇ ਉਹਨਾਂ ਨੂੰ ਅਵੇਅਰ ਕਰਾਵਾਂਗੇ ਕਿ 60 65 ਏਜ ਤੋਂ ਬਾਅਦ ਕੋਈ ਵੀ ਪੇਸ਼ੈਂਟ ਹੈ ਜਿਹੜਾ ਨਾਰਮਲ ਆਰਮ ਨੇ ਦਰਦ ਹੋਣ ਲੱਗ ਗਿਆ ਬੈਕ ਐਂਡ ਬੋਨ ਲੱਗੀ ਗੋਡੇ ਦਰਦ ਹੋਣ ਲੱਗੇ ਉਹਨੂੰ ਇਗਨੋਰ ਕਰ ਦਿੰਦੇ ਨੇ ਔਰ ਡੇ ਬਾਏ ਡੇ ਵਿਦਨ ইয়ার্স ਇਹ ਨਹੀਂ ਜਿਆਦਾ ਵੱਜ ਜਾਂਦੀ ਹੈ ਕਿ ਉਸ ਤੋਂ ਬਾਅਦ ਉਹ ਤੁਰਨਾ ਫਿਰਨਾ ਸੈਰ ਕਰਨਾ ਘਟਾ ਲੈਂਦੇ ਨੇ ਉਹਨਾਂ ਨੂੰ ਅਸੀਂ ਜੇ अर्ली ਸਟੇਜਿਸ ਤੇ ਡਿਟੈਕਟ ਕਰਦੇ ਆ ਤਾਂ ਉਹ ਬਿਲਕੁਲ ਠੀਕ ਹੋ ਸਕਦਾ ਇਹ ਅਵੇਅਰਨੈਸ ਹੈ ਸਾਡੀ ਤੇ ਹੁੰਦੀ ਕਿ ਉਸ ਪ੍ਰੋਬਲਮ ਸਾਡੇ ਇਸੇ ਨਾਲ ਕੋਨ ਐਂਡ ਜੋਇੰਟ ਰਿਲੇਟਡ ਪ੍ਰੋਬਲਮਸ ਜਾਂ ਲੋ ਬੈਕਏਕ ਹੈ ਇਹ ਸਾਡੀ ਏਜਿੰਗ ਪ੍ਰੋਸੈਸ ਹੈ ਉਹਨਾਂ ਪੇਸ਼ੈਂਟ ਦੀ ਕੈਲਸ਼ੀਅਮ ਦੀ ਡੈਫੀਸ਼ੈਂਸੀ ਹੋ ਰਹੀ ਹੈ ਵਿਟਾਮਿਨ ਡੀ ਦੀ ਸਾਡੀ ਇਨਟੇਕ ਘਟਾ ਹੈ ਸਾਡੀ ਸਿਡੈਂਟਰੀ ਲਾਈਫ ਸਟਾਈਲ ਹੈ ਅਸੀਂ ਤੁਰਨਾ ਫੇਰਨਾ ਘਟਾਤਾ ਜਿੱਥੇ ਜਾਣਾ ਹੈ ਗੱਡੀ ਤੇ ਜਾਣਾ ਹੈ ਵਾਈਪ ਤੇ ਜਾਣਾ ਹੈ ਸੈਰ ਨਹੀਂ ਹੁੰਦੀ ਮੈਨੂਅਲ ਵਰਕ ਨਹੀਂ ਹੁੰਦਾ ਕੋਈ ਮਸਲ ਸਟਰੈਂਥ ਨਹੀਂ ਹੁੰਦੀ ਜਿਹਦੇ ਕਰਕੇ ਸਾਡੀ ਬੋਨਸ ਵੀਕ ਹੋ ਜਾਂਦੀ ਹੈ ਵੀਕ ਬੋਨ ਦੇ ਵਿੱਚ ਜੋਇੰਟ ਇਰੋਜ਼ਨ ਫਾਸਟ ਹੁੰਦੀ ਹੈ ਨਾਰਮਲ ਸਪੀਡ ਨਾਲ ਜਿਹਦੇ ਕਰਕੇ ਇਹ ਜਲਦੀ ਮਿਲਣ ਲੱਗ ਗਿਆ 50 55 ਐਜ ਦੇ ਆਪਾਂ ਕਿੰਨੇ ਜੀ ਗੋਡੀਆਂ ਦੀ ਗ੍ਰੀਸ ਖਾਦਾ ਹਾਂ ਜਿਹਨੂੰ ਬਾਕੀ ਗ੍ਰੀਸ ਹੁੰਦੀ ਹੈ ਇਹ ਗੈਪ ਵੀ ਕਿ ਕਈ ਡਾਕਟਰ ਕਹਿੰਦੇ ਗੈਪ ਘਟ ਗਿਆ ਕਈ ਕਹਿੰਦੇ ਡੀਗ੍ਰੀਤ ਤੱਕ ਕਹਿੰਦੇ ਗੈਪ ਵੱਧ ਗਿਆ ਕਈ ਕਹਿੰਦੇ ਘਟ ਗਿਆ ਦੇਖੋ ਗੋਟਿਆਂ ਦੇ ਵਿੱਚ ਬਾਕੀ ਗ੍ਰੀਸ ਹੁੰਦੀ ਹੈ ਜਿਹਨੂੰ ਬੋਲਦੇ ਨੇ ਸਾਇਨੋਵਲ ਫਲੂਇਡ ਐਂਡ ਕਾਰਟਿਲੇਜ ਜਦੋਂ ਇਹ ਵਿਦ ਏਜ ਸਾਡੇ ਵੀਰੈਂਟ ਯਰ ਚੱਲਦੀ ਰਹਿੰਦੀ ਹੈ ਸਾਡੇ ਸ਼ਰੀਰ ਚ 30 40 ਏਜ ਤੱਕ ਜਿਹੜੀ ਵੀਅਰ ਹੁੰਦੀ ਹੈ ਜੋ ਘਸਦਾ ਸ਼ਰੀਰ ਚ ਜੋ ਵੀ ਪਾਰਟ ਉਹ ਨਾਲ ਨਾਲ ਰਿਪਲੇਸ ਹੁੰਦਾ ਰਹਿੰਦਾ 50 60 ਏਜ ਤੋਂ ਬਾਅਦ ਜਿਹੜੀ ਵੀਰੈਂਟ ਯਰ ਦੇ ਵਿੱਚ ਰਿਪੇਅਰ ਦਾ ਮੈਕੈਨਿਜ਼ਮ ਬਹੁਤ ਸਲੋ ਹੋ ਜਾਂਦਾ ਹੈ ਪਾਰਟਿਨਿਜ ਸਾਈਨੋਵਲ ਫਲੂਇਡ ਸਭ ਘਟ ਜਾਂਦਾ ਇਹ ਸਾਰੀ ਟਰਮਾਂ ਸੇਮ ਨੇ ਗਰੀਸ ਘਟ ਗਈ ਸਾਈਨੋਵਲ ਫਲੂਇਡ ਘਟ ਗਿਆ ਗੋਡੇ ਬਿੰਲੇ ਹੋ ਗਏ ਇੱਕ ਜਗ੍ਹਾ ਤੋਂ ਸਾਈਡ ਤੋਂ ਟੇਡੇ ਹੋ ਜਾਂਦੇ ਸਾਰੀ ਟਰਮੀਨੋਲੋਜੀ ਸੇਮ ਹੈ ਸਿਰਫ ਪੇਸ਼ੈਂਟ ਨੂੰ ਪੇਸ਼ੈਂਟ ਨੂੰ ਸਮਝਾਉਣ ਲਈ ਕੀਤੀ ਜਾਂਦੀ ਹੈ ਲੱਗਦਾ ਸਭ ਹੋ ਗਿਆ ਕਿ ਮੂਤ ਵਿੱਚ ਵੀ ਇਹ ਚੰਗਾ ਪੈਦਾ ਹੈ ਬੁਰਾ ਠੀਕ ਹੈ ਬੁਰਾ ਨੰਦਾ ਬੁਰਾ ਆਪਣੀ ਜਿੱਲੀਏ ਨਾਲ ਲੇ ਯੂਥ ਨੂੰ ਕੀ ਚੀਜ਼ ਇਫੈਕਟ ਕਰ ਯੂਥ ਨੂੰ ਅੱਜ ਦੇ ਟਾਈਮ ਤੇ ਕੋਵਿਡ ਤੋਂ ਬਾਅਦ ਜਦ ਵੈਸੇ ਸੈਡੈਂਟਰੀ ਲਾਈਫ ਸਟਾਈਲ ਕਰਕੇ ਬਹੁਤ ਹੋਣ ਲੱਗੀ ਹੈ ਸਾਡੇ ਕੋਲ ਹੁਣ 40 42 44 ਏਜ ਦੇ ਵਿੱਚ ਵੀ ਪੇਸ਼ੈਂਟ ਆ ਰਹੇ ਨੇ ਜਿਨ੍ਹਾਂ ਦੀ ਗੋਡੇ ਦੀ ਗਰੀਸ ਖਤਮ ਹੋ ਜਾਂਦੀ ਹੈ ਤੇ ਸਾਨੂੰ ਨੀ ਰਿਪਲੇਸਮੈਂਟ ਵੱਲ ਜਾਣਾ ਪੈਂਦਾ ਆਮ ਤੌਰ ਤੇ ਸਾਡੀ ਕੋਸ਼ਿਸ਼ ਹੁੰਦੀ ਹੈ 50 55 ਸਾਲ ਤੋਂ ਬਾਅਦ ਹੀ ਕਰੀਏ ਯੂਥ ਦਾ ਕਾਰਨ ਇਹ ਹੈ ਕਿ ਉਹਨਾਂ ਦੀ ਲਾਈਫ ਸਟਾਈਲ ਸੈਡੈਂਟਰੀ ਹੋ ਗਈ ਉਹਨਾਂ ਨੇ ਕੋਈ ਐਕਸਰਸਾਈਜ਼ ਨਹੀਂ ਉਹਨਾਂ ਨੇ ਹਰ ਜਗ੍ਹਾ ਜਾਣੇ ਘੱਡੀ ਤੇ ਬਾਈਕ ਤੇ ਜਿਹਦੇ ਮਸਲ ਸਟਰੈਂਥਿੰਗ ਨਹੀਂ ਹੁੰਦੀ ਮਸਲ ਸਟਰੈਂਥਿੰਗ ਕੈਲਸ਼ੀਅਮ ਇਹ ਨਹੀਂ ਪ੍ਰੀਵੈਂਟ ਕਰਨੀ ਹੈ ਸਾਰੇ ਸਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਗੋਡੇ ਦੇ ਜੋੜਾਂ ਦੇ ਆਰਥਰਾਈਟਿਸ ਕੀ ਹੋ ਜਾਂਦੇ ਲੱਗਦਾ ਉਸ ਸਟੇਜ ਦੇ ਵਿੱਚ ਰਿਪੇਅਰ ਹੋਏ ਜਾਂ ਜਾਂ ਰਿਪਲੇਸਮੈਂਟ ਹੀ ਗੋਡੇ ਕਸੰਦੀ ਚਾਰ ਸਟੇਜੇਸ ਹੁੰਦੀਆਂ ਨੇ ਗੋਡੇ ਕਸੰਦੀ ਚਾਰ ਸਟੇਜੇਸ ਹੁੰਦੀਆਂ ਨੇ ਜੇ ਪੇਸ਼ੈਂਟ ਸਾਡੇ ਕੋਲ अर्ਲੀ ਸਟੇਜ 'ਚ ਆ ਜਾਂਦਾ ਗ੍ਰੇਡ 1 2 ਦੇ ਵਿੱਚ ਆ ਜਾਂਦਾ ਜਿੱਦੇ ਸਾਰੇ ਗੋਡਿਆਂ ਦੇ ਦਰਦ ਸਟਾਰਟ ਹੋਇਆ ਹੈ ਗਰੀਸ ਘਟਨੀ ਹੀ ਸਟਾਰਟ ਹੋਈ ਹੈ ਉਦੋਂ ਅਸੀਂ ਐਕਸਰਸਾਈਜ਼ਸ ਦੇ ਨਾਲ ਪ੍ਰੀਕਾਸ਼ਨ ਦੇ ਨਾਲ ਦਵਾਈਆਂ ਨਾਲ ਉਹਨੂੰ ਕੰਪਲੀਟ ਕਿਉਰ ਕਰ ਸਕਦੇ ਜਦੋਂ ਗ੍ਰੇਡ 3 4 ਦੇ ਵਿੱਚ ਆਂਦਾ ਹੈ ਜਦੋਂ ਗੋਡੇ ਬਿੰਗੇ ਹੋਣ ਲੱਗ ਜਾਂਦੇ ਨੇ ਗਰੀਸ ਖਤਮ ਹੋ ਜਾਂਦੀ ਹੈ ਹੱਡੀ ਆਪਸ ਟੱਚ ਕਰਨ ਲੱਗ ਜਾਂਦੀ ਹੈ ਫਿਰ ਸਾਨੂੰ ਕੁਝ ਦਿਨ ਅਸੀਂ ਕੰਜ਼ਰਵੇਟਿਵ ਟਰੀਟਮੈਂਟ ਦਾ ਕੰਮ ਚਲਾ ਸਕਦੇ ਆ ਸਾਲ 2 ਸਾਲ 3 ਸਾਲ ਟਪਾ ਕੇ ਨੀ ਰਿਪਲੇਸਮੈਂਟ ਦੀ ਹੀ ਆਪਸ਼ਨ ਚੂਜ਼ ਕਰਨੀ ਪੈਂਦੀ ਸਾਰੇ ਚੰਗੇ ਐਡਵਾਈਸ ਦੇਣਾ ਚਾਹੁੰਦੇ ਆ ਸਾਰੇ ਲੋਕਾਂ ਨੂੰ ਕੀ ਐਡਵਾਈਸ ਦੇਣਾ ਮੈਂ ਲੋਕਾਂ ਨੂੰ ਇਹੀ ਐਡਵਾਈਸ ਦੇਣਾ ਚਾਹੁੰਦਾ ਜਿਹੜੇ ਯੰਗ ਜਿਹੜੇ ਯੰਗ ਸਾਡੇ ਕੁਲੀਗ ਨੇ ਕੀ ਵੀ ਉਹ ਆਪਣਾ ਹੈਲਦੀ ਲਾਈਫ ਸਟਾਈਲ ਰੱਖਣ ਡਾਈਟ ਵਗੈਰਾ ਦੇ ਵਿੱਚ ਕੈਲਸ਼ੀਅਮ ਵਿਟਾਮਿਨ ਡੀ ਪ੍ਰੋਟੀਨ ਚੰਗੀ ਇਨਟੇਕ ਕਰਨ ਫੈਟ ਤੇ ਕਾਰਬੋਹਾਈਡਰੇਟ ਘਟਾਉਣ ਤੇ एक्सरसाइज ਜਿਹੜੀਆਂ 30 40 ਮਿੰਟ ਦੀ ਡੇਲੀ एक्सरसाइज आफ्टर 30 ਇਅਰਸਟਾਰਟ ਕਰਨ ਦੀ ਹੈ ਹੋਲਡ ਅਜ ਦੇ ਵਿੱਚ 60 65 ਇਅਰਸ ਤੋਂ ਬਾਅਦ ਉਹ ਆਪਣੇ ਕਿਸੇ ਵੀ ਪ੍ਰੋਬਲਮ ਨੂੰ ਇਗਨੋਰ ਨਾ ਕਰਨ ਜੇ ਬੈਕਿੰਗ ਹੁੰਦਾ ਜਾਂ ਗੋਡੇ ਚ ਹਲਕੀ ਜੀ ਦਰਦ ਸਟਾਰਟ ਹੁੰਦੀ ਹੈ ਤਾਂ ਡਾਕਟਰ ਕੋ ਲਾ ਕੇ ਆਰਥੋਪੈਡਿਕ ਸਰਜਨ ਕੋ ਲਾ ਕੇ ਆਪਣਾ ਇਮੀਡੀਏਟਲੀ ਟਰੀਟਮੈਂਟ ਸਟਾਰਟ ਕਰਨ ਤਾਂ ਕਰਕੇ ਉਹ ਜਿਹੜਾ 70 75 ਇਅਰਸ ਤੇ ਪ੍ਰੋਬਲਮ ਆਣੀ ਹੈ ਉਹਨੂੰ ਅਸੀਂ ਕਿਉਰ ਕਰ ਚੁੱਕੇ ਪਹਿਲਾਂ ਤੇ ਪ੍ਰੀਵੈਂਸ਼ਨ ਇਜ਼ ਬੈਟਰ ਸਰਟਿਕ ਆਪਰੇਸ਼ਨ ਕਰਨ ਤੋਂ ਬਾਅਦ ਵੀ ਕਰਦਾ ਹੈ ਚੌਪ ਦੀ ਮਾਰ ਨਹੀਂ ਬੈਠ ਸਕਦੇਗੇ ਬੈਠ ਸਕਦੇ ਆ ਕਿ ਕਿਹੜੀ ਟੈਕਨੀਕ ਨਹੀਂ ਆਪਣੇ ਕੋਲ ਹੁਣ ਜਿਹੜੀ ਅਸੀਂ ਮੈਚ ਪ੍ਰੋ ਲਾਈਫ ਹਸਪੀਟਲ ਦੇ ਵਿੱਚ ਨੀ ਰਿਪਲੇਸਮੈਂਟ ਦੀ ਐਡਵਾਂਸਡ ਟੈਕਨੋਲੋਜੀ ਦੇ ਨਾਲ ਨੀ ਰੀ ਸਰਫੇਸਿੰਗ ਕਰ ਰਹੇ ਆ ਨੈਚੁਰਲ ਨੀਜ਼ ਰੀ ਸਰਫੇਸਿੰਗ ਨੈਚੁਰਲ ਦਾ ਕੀ ਮਤਲਬ ਹੈ ਕਿ ਅਸੀਂ ਗੋਡੇ ਦੇ ਜਿਹੜੇ ਨੈਚੁਰਲ ਲੀਗਾਮੈਂਟਸ ਆ ਉਹ ਸੇਵ ਕਰ ਲਵਿਆਂ ਸਿਰਫ ਤੇ ਸਿਰਫ ਜਿਹੜਾ ਕਾਰਟਿਲੇਜ ਲਾਸ ਹੋਇਆ ਉਹਨੂੰ ਅਸੀਂ ਰਿਪਲੇਸ ਕਰਦੇ ਆ ਨੇਚਰਲ ਰੀਸਰਫਸਿੰਗ ਕਰਕੇ ਪੇਸ਼ੈਂਟ ਸਕੁਐਟ ਕਰ ਸਕਦਾ ਚੌਂਕੜੀ ਮਾਰ ਸਕਦਾ 130 140 ਡਿਗਰੀ ਤੱਕ ਉਹਦੇ ਗੋਡੇ ਮੁੜ ਸਕਦੇ ਨੇ ਈਵਨ ਕਿ ਸਾਡੇ ਕੁਝ ਪੇਸ਼ੈਂਟ ਨੇ ਗੁਰਦੁਆਰੇ ਮੱਥਾ ਟੇਕਦੇ ਨੇ ਪੈਰਾਪਾਰ ਵੀ ਬੈਠਦੇ ਅਸੀਂ ਰਿਕਮੈਂਡ ਨਹੀਂ ਕਰਦੇ ਪਰ ਦੇ ਕੈਨ ਉਹ ਕਰ ਲੈਂਦੇ ਨੇ ਚੌਂਕੜੀ ਮਾਰਨਾ ਤਾਂ ਹੁਣ ਪਿਛਲੇ 10 ਸਾਲਾਂ ਤੋਂ ਹਾਈ ਐਡਵਾਂਸ ਗੋਡੇ ਆ ਰਹੇ ਨੇ ਚੌਂਕੜੀ ਮਾਰ ਸਕਦੇ ਨੇ ਤੁਸੀਂ ਦੇਖੋ ਇੱਕ ਪਿਆ ਤੁਹਾਨੂੰ ਜਰੀ ਹੋ ਜਾਂਦੀ ਹੈ ਜਾਂ ਦੋਨਾਂ ਦੀ ਠੀਕ ਰਵੱਈ ਹੈ ਜੀ ਦੇਖੋ ਅਸੀਂ ਜਿਹੜਾ ਟ੍ਰੀਟਮੈਂਟ ਕਰਨਾ ਹੈ ਇਲਾਜ ਕਰਨਾ ਹੈ ਉਹ ਪੇਸ਼ੈਂਟ ਦਾ ਕਰਨਾ ਹੈ ਅਸੀਂ ਪੇਸ਼ੈਂਟ ਦਾ ਹੀ ਅਸੈਸਮੈਂਟ ਕਰਦੇ ਹਾਂ ਜਿਹਦੀ ਇੱਕ ਸਾਈਡ ਦੀ ਪ੍ਰੋਬਲਮ ਹੈ ਦੂਜੀ ਸਾਈਡ ਜਦੋਂ ਨਹੀਂ ਹੈਲਦੀ ਹੈ ਉਹਦੀ ਇੱਕ ਸਾਈਡ ਦੀ ਹੀ ਹੁੰਦੀ ਹੈ ਕਈ ਵਾਰ ਪੇਸ਼ੈਂਟ ਦੀ ਦੂਜੀ ਸਾਈਡ ਦੀ ਵੀ ਪ੍ਰੋਬਲਮ ਕਿਉਂਕਿ ਪੇਸ਼ੈਂਟ ਜਿਹੜੇ ਮੋਸਟਲੀ ਡਿਲੇ ਕਰ ਲੈਂਦੇ ਨੇ ਆਪਣੀ ਬਿਮਾਰੀ ਨੂੰ 5-10 ਸਾਲ ਤੱਕ ਵੈਸੀ-ਵੈਸੀ ਕੱਢ ਲੈਂਦੇ ਨੇ ਉਹਦੇ ਵਿੱਚ ਦੂਜੀ ਸਾਈਡ ਦੀ ਵੀ ਪ੍ਰੋਬਲਮ ਸਟਾਰਟ ਹੋ ਜਾਂਦੀ ਹੈ ਤਾਂ ਮੋਸਟਲੀ ਸਾਨੂੰ ਦੋਨੋਂ ਸਾਈਡ ਹੀ ਰੀਪਲੇਸਮੈਂਟ ਕਰਨੀ ਪੈਂਦੀ ਹੈ ਤਾਂ ਕਿ ਪੇਸ਼ੈਂਟ ਦੀ ਬੈਲੈਂਸਿੰਗ ਬਰਾਬਰ ਹੋਵੇ ਤੇ ਉਹ ਆਪਣਾ ਨੋਰਮਲ ਚੱਲ ਸਕੇ ਠੀਕ ਹੈ ਜੀ ਠੀਕ ਗ੍ਰੇਡ 1 ਗ੍ਰੇਡ 4 ਗ੍ਰੇਡਿੰਗ ਹੁੰਦੀਆਂ ਨੇ ਆਸਥੀਅ ਆਰਥਰਾਈਟਿਸ ਗੋਡੇ ਕਸਨ ਦੀ ਜਦੋਂ ਸਾਡੇ ਕੋਲ ਐਕਸ-ਰੇ ਦੇ ਵਿੱਚ ਲੱਤ ਬਿੰਗੀ ਹੋ ਜਾਂਦੀ ਹੈ ਗੋਡੇ ਦੀ ਗ੍ਰੀਸ ਘਟ ਗਈ ਜੇ ਮੈਂ ਟੱਚ ਕਰਨ ਲੱਗੀ ਉਹ ਅਸੀਂ 3 ਤੋਂ 4 ਤੱਕ ਚਲੇ ਜਾਂਦੇ 1 2 ਦੇ ਵਿੱਚ ਮੈਂ ਐਕਸ-ਰੇ ਦੇ ਵਿੱਚ ਦਿਖਾ ਦੂੰਗਾ 1 2 ਦੇ ਵਿੱਚ ਪੇਨ ਸਟਾਰਟ ਹੋ ਜਾਂਦਾ ਹੈ ਗੋਡੇ 'ਚ ਸਵੇਲਿੰਗ ਸਟਾਰਟ ਹੋ ਜਾਂਦੀ ਹੈ ਸਿਰੇ ਸਪੇਸ ਐਟ ਟੀ ਨਹੀਂ ਹੁੰਦੀ ਮੇਨ ਗ੍ਰੇਡ 1 ਤੋਂ ਤੁਸੀਂ ਕਿਵੇਂ ਆਈਡੈਂਟੀਫਾਈ ਕਰ ਸਕਦੇ ਹੋ ਘਰੇ ਤੁਹਾਡੇ ਬਜ਼ੁਰਗਾਂ ਨੂੰ ਗੋਡੇ ਚ ਦਰਦ ਰਹਿ ਰਿਹਾ ਕੋੜੀਆਂ ਚੜਨ ਤੇ ਜ਼ਿਆਦਾ ਦਰਦ ਹੋ ਰਿਹਾ ਛੌਂਕੜੀ ਨਹੀਂ ਮਾਰੀ ਜਾਂਦੀ ਇਹ ਗ੍ਰੇਡ 1 2 ਦੇ अर्ਲੀ ਸਿੰਪਟਮ ਜਦੋਂ ਲੱਤ ਬਿੰਗੀ ਹੋ ਗਈ ਲੰਗਵੱਜਣ ਲੱਗੇ ਇਹ 3 4 ਤੱਕ ਸਟੇਜ ਚਲੇ ਜਾਂਦਾ 1 2 ਦੇ ਵਿੱਚ ਅਸੀਂ ਪੇਸ਼ੈਂਟ ਨੂੰ ਸਾਰੀਆਂ ਚੀਜ਼ਾਂ ਤੋਂ ਬਚਾ ਸਕਦੇ ਹਾਂ ਠੀਕ ਹੈ ਸਰ ਥੈਂਕ ਯੂ ਸਰ ਜੀ ਦੱਸ ਫਾਈਨਲ ਮੈਡੀ ਮੈਂ ਸਤਿੰਦਰ ਮਹਾਜਨ ਚੇਅਰਮੈਨ ਸੀਨੀਅਰ ਸਿਟੀਜ਼ਨਸ ਕਾਉਂਸਲ ਆਫ ਲੁਧਿਆਣਾ ਜੀ ਸਰ ਆਪ ਦੀ ਪਰਮਾਨੰਤ ਰਿਕਵਰ ਹਾਂ ਅੱਜ ਲੁਧਿਆਣਾ ਦਾ ਬਹੁਤ ਹੀ ਇੱਕ ਅਮਰਜਿੰਗ ਯਾਰ ਉਹ ਪਲੇਟਾ ਘਟਕੜਗਾ ਲੋ ਜੀ ਅੱਜ ਲੁਧਿਆਣਾ ਦਾ ਇੱਕ ਬਹੁਤ ਹੀ ਅਮਰਜਿੰਗ ਹਸਪੀਟਲ ਜਿਹੜਾ ਹੈ ਜਿਹੜਾ ਕਿ ਪਰਲਾ ਪ੍ਰੋ ਲਾਈਫ ਦੇ ਨਾਂ ਦੇ ਜਾਣੇ ਜਾਂਦਾ ਸੀ ਹੁਣ ਮੈਚ ਪ੍ਰੋ ਲਾਈਫ ਦੇ ਨਾਂ ਦੇ ਉੱਤੇ ਇਹਦਾ ਹੋਇਆ ਨਵੀਨੀਕਰਨ ਹੋਇਆ ਔਰ ਇੱਕ ਬੜੇ ਸੁਚੱਜੇ ਢੰਗ ਦੇ ਨਾਲ ਇਹ ਜਿਹੜਾ ਹਸਪੀਟਲ ਹੈ ਉਹ ਲੋਕਾਂ ਦੀ ਸੇਵਾ ਕਰ ਰਿਹਾ ਤੇ ਜਿਹਦੇ ਵਿੱਚ ਸਾਨੂੰ ਇਨਵਾਈਟ ਕੀਤਾ ਗਿਆ ਸੀ ਬਤੌਰ ਕਿਸੇ ਸੀਨੀਅਰ ਫਿਲ ਸਾਡੇ ਮੈਂਬਰ ਨੇ ਸਾਡਾ ਦਫਤਰ ਹੈ ਮੋਡਰਨ ਐਕਸਟੈਂਸ਼ਨ ਡੀ ਬਲਾਕ ਦੇ ਵਿੱਚ ਜੀ ਤੇ ਉੱਥੇ ਅਸੀਂ ਆਪਣੇ ਸੱਦਾ ਲਾਇਆ ਬਤਕਿਰੋ ਸਾਡੇ 50 55 ਜਿਹੜੇ ਰਹਿ ਗਏ ਆ ਫੀਆ ਜਾਏ ਹੈ ਤੇ ਡਾਕਟਰ ਸਾਹਿਬ ਸਾਨੂੰ ਬਰੀਫ ਕਰਨਗੇ ਔਰ ਰਿਗਾਰਡਿੰਗ ਦੀ ਜਿਹੜੀ ਲੀ ਪ੍ਰੋਬਲਮਸ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਜਲਾ ਵੀ ਆਪਣਾ ਗੋਡਿਆਂ ਦਾ ਦੇਖਭਾਲ ਹੈ ਐਸਐਡੀ ਵਿੱਚ ਉਹਨੂੰ ਕਿਸੇ ਚੀਜ਼ ਨਾਲ ਕਰ ਸਕਾਂ ਤਾਂ ਵੀ ਥੀਸ ਵਰਸ ਵੀ ਥੈਂਕ ਯੂ ਅ ਲੋਟ ਡਾਕਟਰ ਮਨੀਸ਼ ਗੋਇਲ ਜੀ ਜਿਹੜੇ ਨੇ ਲੁਧਿਆਣਾ ਦੇ ਹਜ਼ਾਰਾ ਦੇ ਰਾਉਂਡ ਆਰਥੋਪੈਡੀਸ਼ੀਅਨ ਆਫ ਲੁਧਿਆਣਾ ਔਰ ਜਿਹੜੀ ਮੈਸਟਰੋ ਲਾਈਫ ਦੀ ਮਾਰਕੀਟਿੰਗ ਟੀਮ ਦੇ ਹੈੱਡ ਨੇ ਅਨਿਲ ਜੀ ਇੱਥੇ ਬੈਠੇ ਨੇ ਤੇ ਸਾਰੀ ਟੀਮ ਜਿਹੜੀ ਹੈ ਬਹੁਤ ਅੱਛੇ ਢੰਗ ਨਾਲ ਕੰਮ ਕਰ ਰਹੀ ਹੈ ਤੇ ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਇਹਨਾਂ ਦੇ ਜਿਹੜੇ ਇਨ ਹਾਊਸ ਕੈਂਪ ਲਗਾ ਚੁੱਕੇ ਹਾਂ ਫੋਰ ਦਾ ਸੀਨ ਐਂਟਰਟੇਨਮੈਂਟ ਆਫ ਸੀਨੀਅਰ ਸਿਟੀਜ਼ਨਸ ਤੇ ਉੱਥੇ ਸਿੱਧਾ ਜਾ ਕੇ ਇੱਥੇ ਆ ਗਏ ਥੈਂਕ ਯੂ